ਜੇ ਤੁਸੀਂ ਗੁਰੂ ਨਾਨਕ ਦੇਵ ਜੀ ਦੇ ਸੱਚੇ ਪਿਆਰ ਨੂੰ ਮਹਿਸੂਸ ਕਰਨਾ ਚਾਹੁੰਦੇ ਹੋ ਤਾਂ ਇਹ ਸਾਖੀ ਅੰਤ ਤੱਕ ਸੁਣਿਓ। ਅੱਜ ਤੁਸੀਂ ਦੇਖੋਗੇ ਕਿਵੇਂ ਇੱਕ ਪੱਥਰ ਅੰਮ੍ਰਿਤ ਵਗਾਉਣ ਲੱਗ ਪਿਆ। ਪਹਾੜਾਂ ਦੀ ਠੰਡੀ ਹਵਾ, ਦਰਿਆ ਦਾ ਸ਼ਾਂਤ ਵਗਦਾ ਪਾਣੀ, ਇਹ ਉਹੀ ਥਾਂ ਸੀ ਜਿੱਥੇ ਗੁਰੂ ਨਾਨਕ ਦੇਵ ਜੀ ਆਪਣੀ ਸੰਗਤ ਸਮੇਤ ਬੈਠੇ ਸਨ। ਪਰ ਉਸ ਦਿਨ ਕੁਝ ਐਸਾ ਹੋਇਆ ਜਿਸ ਨੇ ਸੰਗਤ ਨੂੰ ਹਿਲਾ ਕੇ ਰੱਖ ਦਿੱਤਾ। ਸੰਗਤ ਗੁਰਬਾਣੀ ਸੁਣ ਰਹੀ ਸੀ। ਭਾਈ ਲਹਿਣਾ ਜੀ ਗੁਰੂ ਦੇ ਚਰਨਾਂ ਕੋਲ ਸੇਵਾ ਕਰ ਰਹੇ ਸਨ। ਗੁਰੂ ਜੀ ਨੇ ਹੌਲੀ ਜਿਹੀ ਮੁਸਕਰਾਹਟ ਨਾਲ ਕੋਲ ਪਿਆ ਇੱਕ ਵੱਡਾ ਪੱਥਰ ਦੇਖਿਆ ਤੇ ਉਸ ਉੱਪਰ ਇੱਕ ਸੁੱਕੀ ਰੋਟੀ ਰੱਖ ਕੇ ਆਖਿਆ, ਭਾਈ ਲਹਿਣਾ, ਇਹ ਰੋਟੀ ਚੁੱਕ ਕੇ ਲਿਆ। ਬਾਕੀ ਸਿੱਖ ਇਹ ਸੁਣ ਕੇ ਹੈਰਾਨ ਰਹਿ ਗਏ, ਪੱਥਰ ਉੱਤੇ ਰੋਟੀ? ਗੁਰੂ ਦੀ ਅਜ਼ਮਾਇਸ਼ ਕਰ ਰਹੇ ਨੇ। ਪਰ ਲਹਿਣਾ ਜੀ ਗੁਰੂ ਦੇ ਹੁਕਮ ਨੂੰ ਸਿਰ ਮੱਥੇ ਲਾਉਂਦੇ ਹੋਏ ਭਾਈ ਲਹਿਣਾ ਜੀ ਹੌਲੀ-ਹੌਲੀ ਪੱਥਰ ਵੱਲ ਵਧਦੇ। ਸਾਰੀ ਸੰਗਤ ਚੁੱਪ। ਕੋਈ ਹੱਸ ਰਿਹਾ ਸੀ, ਕੋਈ ਤਾਜੁਬ ਨਾਲ ਦੇਖ ਰਿਹਾ ਸੀ। ਜਿਵੇਂ ਹੀ ਭਾਈ ਲਹਿਣਾ ਜੀ ਨੇ ਰੋਟੀ ਚੁੱਕਣ ਲਈ ਪੱਥਰ ਨੂੰ ਹੱਥ ਲਾਇਆ, ਅਚੰਭਾ ਹੋ ਗਿਆ। ਉਹ ਸੁੱਕੀ ਰੋਟੀ ਅੰਮ੍ਰਿਤ ਨਾਲ ਭਰਪੂਰ ਹੋ ਗਈ ਤੇ ਪੱਥਰ 'ਚੋਂ ਰਸ ਵਗਣਾ ਸ਼ੁਰੂ ਹੋ ਗਿਆ। ਸੰਗਤ ਦੀਆਂ ਅੱਖਾਂ ਅਚਰਜ ਨਾਲ ਖੁੱਲ੍ਹੀਆਂ ਰਹਿ ਗਈਆਂ। ਕੋਈ ਸਮਝ ਨਹੀਂ ਪਾ ਰਿਹਾ ਸੀ ਇਹ ਕੀ ਹੋ ਰਿਹਾ ਹੈ। ਪਰ ਲਹਿਣਾ ਜੀ ਨਾ ਹੈਰਾਨ ਹੋਏ, ਨਾ ਘਬਰਾਏ। ਉਹ ਜਾਣਦੇ ਸਨ, ਮੈਂ ਹੁਕਮ ਅੱਗੇ ਹਾਂ, ਕਿਸੇ ਚਮਤਕਾਰ ਦੇ ਨਹੀਂ। ਉਹ ਅੰਮ੍ਰਿਤ ਭਰੀ ਰੋਟੀ ਚੁੱਕ ਕੇ ਗੁਰੂ ਜੀ ਦੇ ਹੱਥਾਂ ਵਿੱਚ ਰੱਖ ਦਿੰਦੇ ਹਨ। ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਵੱਲ ਦੇਖਿਆ, ਪ੍ਰੇਮ ਨਾਲ ਭਰੀਆਂ ਅੱਖਾਂ, ਹੋਠਾਂ ਤੇ ਹੌਲੀ ਜਿਹੀ ਮੁਸਕਰਾਹਟ। ਉਹ ਆਖਦੇ, ਲਹਿਣਾ, ਤੂੰ ਮੇਰਾ ਲਹਿਣਾ ਨਹੀਂ, ਤੂੰ ਤਾਂ ਮੇਰਾ ਅੰਗ ਹੈ। ਅੱਜ ਤੋਂ ਤੂੰ ਅੰਗਦ ਹੈ। ਇਹੋ ਜਿਹੀ ਸੇਵਾ, ਇਹੋ ਜਿਹਾ ਸਮਰਪਣ ਦੁਨੀਆ ਵਿੱਚ ਵੱਖਰਾ ਹੁੰਦਾ ਹੈ। ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਦੇ ਦੂਜੇ ਰੂਪ ਬਣੇ, Guru Angad Dev Ji. ਗੱਲ ਚਮਤਕਾਰ ਦੀ ਨਹੀਂ ਸੀ, ਗੱਲ ਸੀ ਭਰੋਸੇ ਦੀ। ਜਿੱਥੇ ਸਵਾਲ ਮੁੱਕ ਜਾਂਦੇ ਨੇ, ਉੱਥੇ ਗੁਰੂ ਦੀ ਮਿਹਰ ਸ਼ੁਰੂ ਹੁੰਦੀ ਹੈ। ਅਸੀਂ ਵੀ ਜੇ ਗੁਰੂ ਦੇ ਹੁਕਮ ਤੇ ਭਰੋਸਾ ਕਰ ਲਈਏ ਤਾਂ ਪੱਥਰ ਵੀ ਅੰਮ੍ਰਿਤ ਦੇਣ ਲੱਗ ਪੈਂਦੇ ਨੇ। ਜੇ ਇਹ ਸਾਖੀ ਸੱਚੀ ਤੇ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਗੁਰੂ ਦੀਆਂ ਹੋਰ ਅਦਭੁਤ ਸਾਖੀਆਂ ਸੁਣਨ ਲਈ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਕਮੈਂਟ ਵਿੱਚ ਵਾਹਿਗੁਰੂ ਲਿਖ ਕੇ।